ਆ ਤੇ ਨਾਲੇ ਮਗਰੋਂ ਸਾਡੀ ਧੀ ਨੂੰ ਮਾਰਦੇ ਆ। ਉਹਨਾਂ ਨੂੰ ਖਿਤਾਬ ਬੁੱਚੜਾਂ ਦਾ ਦਿੱਤਾ ਵਾ। ਉਹਨਾਂ ਨੂੰ ਬੰਦੇ ਕੌਣ ਕਹਿੰਦਾ ਉਹਨਾਂ ਨੂੰ ਵੀ ਬੰਦੇ ਆ ਉਹ? ਇੱਕ ਸਾਡੀ ਧੀ ਨੂੰ ਮਾਰਦੇ ਨੇ, ਨਾਲੇ ਦਾਜ ਲੈ ਨੇ। ਅਜੇ ਬੁੱਚੜਾਂ ਤੋਂ ਬਾਕੀ ਆ। ਇਹ ਸਾਡੀਆਂ ਸਰਕਾਰਾਂ ਕੋਲ ਇਨਸਾਫ ਨਹੀਂ, ਗੋਲੀ ਮਾਰਨੀ ਚਾਹੀਦੀ ਆ। ਜਦੋਂ ਕੁੜੀ ਮਾਰੀ ਆ, ਉਹਦੇ ਮੁੰਡੇ ਦੇ ਗੋਲੀ ਵੱਜੇ। ਮੁੜ ਕੇ ਹੁੰਦਾ ਹੀ ਨਹੀਂ ਇਹ ਕੰਮ। ਮੁੰਡਿਆਂ ਨੂੰ ਦੇਖ ਲਓ, ਮਹੀਨਾ ਨਹੀਂ ਪੈਂਦਾ ਜ਼ਮਾਨਤ ਹੋਣ ਨੂੰ। ਕੌਣ ਕਰਦਾ ਜ਼ਮਾਨਤ ਉਹਨਾਂ ਦੀ? ਸਾਡੇ ਲੀਡਰ ਜ਼ਮਾਨਤਾਂ ਕਰਾਉਂਦੇ ਆ। ਕਾਤਲਾਂ ਦੀਆਂ ਜ਼ਮਾਨਤਾਂ ਸਾਡੇ ਲੀਡਰ ਕਰਾਉਂਦੇ ਆ। ਮਹੀਨਾ ਨਹੀਂ ਪੈਂਦਾ। ਕਿਉਂ ਮਾਰਦੇ ਆ? ਪਤਾ ਹੈ ਵੀ ਅਸੀਂ ਮਹੀਨੇ ਨੂੰ ਘਰੇ ਆ ਜਾਣਾ। ਭਲਾ ਉਹਨੂੰ ਪੁੱਛੇ ਵੀ ਜੇ ਤੇਰੀ ਕਿਸੇ ਕੁੜੀ ਨਾਲ ਹੋਰ ਗੱਲ ਆ ਗਈ, ਇਹਨੂੰ ਕਹਿੰਦੇ ਵੀ ਭਾਈ ਆਪਦੇ ਪੇਕਿਆਂ ਨੂੰ ਆ ਜਾ, ਮੈਂ ਤੈਨੂੰ ਰੱਖਣਾ ਨਹੀਂ, ਉਹ ਹੈਗਾ ਹੱਲ ਹੋ ਜਾਂਦਾ। ਆਹ ਕੀ ਵੀ ਤੂੰ ਗੂੰ ਰਹਿ ਕੋਲ ਖਾਂਦਾ, ਮਾਰਦਾ ਸਾਡੀ ਧੀ ਨੂੰ ਆ। ਇਹ ਗੱਲ ਨੂੰ ਜ਼ਮਾਨਤ ਮਹੀਨਾ ਨਹੀਂ ਪੈਣ ਦਿੰਦੇ। ਕਿਹਦਾ ਕੀ ਕਸਰ ਆ ਬਈ? ਅਸੀਂ ਦੱਬੀ ਫਿਰਦੇ ਸਰਕਾਰਾਂ ਨੂੰ। ਕਸੂਰ ਸਰਕਾਰਾਂ ਦਾ ਸਾਰਾ, ਕਾਨੂੰਨ ਸਾਰੇ ਸਰਕਾਰਾਂ ਦੇ ਬਣਾਏ ਹੋਏ ਨੇ। ਕੌਣ ਮਾਂ ਪਿਓ ਤੋਂ ਬਿਨਾਂ ਕੁੜੀ ਜਾਂਦੀ ਸੀ? ਜਾਂਦੀ ਸੀ ਕੁੜੀ ਮਾਂ ਪਿਓ ਤੋਂ ਬਿਨਾਂ? ਜਿੱਥੇ ਮਾਂ ਤੇ ਪਿਓ ਕਰਦੇ ਸੀ, ਉੱਥੇ ਜਾਂਦੀ ਸੀ, ਰਿਸ਼ਤਾ ਕਰਦੇ ਸੀ। ਪਰ ਸਰਕਾਰਾਂ ਨੇ ਕੀ ਬਣਾਤਾ? ਆਹ ਕੋਰਟ ਮੈਰਿਜ ਬਣਾਤੀ। ਜਵਾਕ ਘਰੋਂ ਜਾਂਦੇ ਆ, ਚੰਡੀਗੜ੍ਹ ਗਏ ਨੂੰ ਸਾਂਭਦੇ ਆ, ਚੰਡੀਗੜ੍ਹ ਬਾਹਰੋਂ ਕਮਰਾ ਦਿੰਦੇ ਆ, ਸਾਂਭਦੇ ਆ। ਠੀਕ ਆ। ਕੋਰਟ ਵਾਲੇ ਉੱਥੇ ਸਾਂਭਦੇ ਆ ਚੰਡੀਗੜ੍ਹ ਕੋਰਟ ਮੈਰਿਜ ਵਾਲੇ ਨੂੰ। ਕਿਉਂ ਸਾਂਭਦੇ ਆ? ਉਹ ਘਰੋਂ ਜਵਾਕ ਟੂਮਾ ਪੈਸੇ ਚੱਕ ਕੇ ਭੱਜੇ ਹੁੰਦੇ ਆ, ਉਹਨਾਂ ਦਾ ਲੁੱਟਣ ਦੇ ਲੋਕ ਆਏ ਹੁੰਦੇ ਆ। ਉਹ ਫਿਰ ਉੱਥੇ ਭਾਵੇਂ ਇੱਕ ਰਾਤ ਦਾ 20,000 ਕਰ ਦੇਣ, 30 ਕਰ ਦੇਣਾ ਪਊਗਾ। ਕਿ ਬੱਚੇ ਘਰੋਂ ਡਰੇ ਹੋਏ ਹੁੰਦੇ ਆ, ਭੱਜੇ ਹੋਏ ਹੁੰਦੇ ਆ। ਪਰ ਜੇ ਕਾਨੂੰਨ ਹੀ ਨਾ ਹੋਵੇ ਬਈ, ਜੇ ਭਜਾ ਕੇ ਲੈ ਗਏ ਤਾਂ ਦੋਨਾਂ ਦੀ ਗੋਲੀ ਵੱਜੇ, ਸੁਧਰ ਸਕਦਾ, ਸੁਧਾਰ ਹੋ ਸਕਦਾ। ਪਰ ਸਰਕਾਰਾਂ ਦੀ ਨੀਤ ਸੁਧਾਰ ਵਾਲੀ ਨਹੀਂ, ਪਾਵੇ ਤੇ ਰਾਜ ਕਰੋ ਵਾਲਾ ਸਿਸਟਮ ਚੱਲਦਾ। ਕੀ ਕਚਹਿਰੀਆਂ ਜਾਂਦੇ ਆ ਰੋਜ਼, ਕੀ ਹੁੰਦਾ? ਦੇਖਿਆ ਵੀ ਇਹਨੇ ਕੁੜੀ ਮਾਰਤੀ ਸੀ ਨਾ ਮੁੰਡੇ ਨੇ, ਵੀ ਉਹਨੂੰ ਫਾਹੇ ਲਾਤਾ, ਜਾਂ ਉਹਨੂੰ ਉਮਰ ਕੈਦ ਹੋ ਗਈ, ਜਾਂ 20 ਸਾਲ ਦੀ ਹੋ ਗਈ, ਮੈਨੂੰ ਦਿਖਾ ਦਿਓ ਵੀ ਕੋਈ ਬੰਦਾ ਕਹਿ ਦੇ ਵੀ ਫਲਾਣੇ ਨੇ ਕੁੜੀ ਮਾਰੀ ਸੀ ਮੁੰਡੇ ਨੇ, ਦਾਜ ਪਿੱਛੇ 20 ਸਾਲ ਦੀ ਹੋ ਗਈ। ਨਹੀਂ ਹੋਈ। ਹੁੰਦੀ ਕਿਉਂ ਨਹੀਂ? ਸਾਡੇ ਕਾਨੂੰਨ ਗਲਤ ਨੇ, ਸਰਕਾਰਾਂ ਦੀ ਨੀਤ ਨਹੀਂ ਸਹੀ ਹੈਗੀ। ਕੀ ਸਾਡੀਆਂ ਧੀਆਂ ਦੀ ਘਾਟ ਆ? ਕਿਸੇ ਵੱਡੇ ਲੀਡਰ ਦੀ ਕਦੇ ਕੁੜੀ ਮਾਰੀ ਆ? ਇੱਕ ਸਾਡੀ ਗਰੀਬਾਂ ਦੀਆਂ ਕੁੜੀਆਂ ਨੂੰ ਮਾਰਨ ਲੱਗੇ ਪਏ ਆ। ਕਿਸੇ ਲੀਡਰ ਦੀ ਉਹ ਕਿਹੜਾ ਦਾਜ ਨਹੀਂ ਦਿੰਦੇ? ਦੇਖਿਆ ਵੀ ਅੱਜ ਲੀਡਰ ਦੀ ਕੁੜੀ ਮਾਰਤੀ। ਕਿਉਂ ਨਹੀਂ ਮਾਰਦੇ? ਸਾਡੀ ਗਰੀਬ ਦੀ ਧੀ, ਸਾਡੇ ਮਜ਼ਦੂਰ ਦੀ, ਸਾਡੇ ਗਰੀਬ ਕਿਸਾਨ ਦੀ ਧੀ, ਇਹਨਾਂ ਨੂੰ ਮਾਰਨ ਲੱਗੇ ਪਏ ਯਾਰ। ਚਮੜਾਏ ਕਿਹਨੇ? ਅਸੀਂ ਚਮੜਾ ਤੇ। ਅਸੀਂ ਕਹਿੰਦੇ ਹਾਂ 10 ਕਿੱਲੇ ਵਾਲੇ ਨਹੀਂ ਕਰਨਾ, 20 ਕਿੱਲੇ ਵਾਲੇ ਨੇ ਕਰਨਾ। ਉਹ 20 ਕਿੱਲੇ ਵਾਲੇ ਗੱਡੀ ਦੋ ਮੰਗ ਲਏ, ਇੱਕ ਮੰਗ ਲਏ, ਸੋਨਾ ਮੰਗ ਲਏ, ਅਸੀਂ ਪਾਉਂਦੇ ਆ। ਪਰ ਸਾਡੀ ਕੁੜੀ ਨੂੰ ਸੁੱਖ ਫੇਰ ਨਹੀਂ ਉੱਥੇ। ਕਿਉਂ ਨਹੀਂ ਸੁੱਖ?
ਉਹ ਸੱਸ ਜਿਹੜੀ ਆਪ ਸਾਈਕਲ ਵੀ ਲਿਆਈ ਹੁੰਦੀ, ਊਈਂ ਆਈ ਹੁੰਦੀ ਆ, ਉਹ ਕੀ ਕਹਿੰਦੀ ਆ? ਆਹ ਗੱਡੀ ਧੁੱਪੇ ਛਾਵੇਂ ਕਰ ਦੇ। ਉਹ ਕੀ ਵੀ ਉਹਨਾਂ ਨੇ ਗੱਡੀ ਨਹੀਂ ਦਿੱਤੀ ਸਾਨੂੰ। ਅਸੀਂ ਇਹਨੇ ਮਿਹਣੇ ਮਾਰਦੀਆਂ ਦੇਖੀਆਂ ਨੇ, ਲੋਕਾਂ 'ਚ ਵਿਚਰਦੇ ਆ ਰੋਜ਼। ਉਹ ਕਹਿੰਦੇ ਗੱਡੀ ਨੂੰ ਛਾਵੇਂ ਕਰ ਦੇ ਤੇਰੇ ਸਹੁਰੇ ਵਾਲੀ। ਉਹ ਮੁੰਡਾ ਨੇ ਫੇਰ ਮੁੰਡਾ ਕੁੜੀ ਨੂੰ ਮਾਰਦਾ। ਕੌਣ ਬੋਲਦਾ ਬਈ? ਜੇ ਦਾਜ ਸਾਡੀਆਂ ਸਰਕਾਰਾਂ ਦਾ ਬੰਦ ਕੀਤਾ ਵੀ ਜਿਹੜਾ ਦਾਜ ਨੂੰ ਚੱਕ ਕੇ ਜੇਲ੍ਹ 'ਚ ਠੋਕਾਂਗੇ, ਆਥਣ ਨੂੰ ਦਾਜ ਵਾਲੀ ਦਹੇਜ ਵਾਲੀ ਗੱਲ ਬੰਦ ਹੋ ਜੂ। ਪਰ ਇਹ ਤਾਂ ਕਹਿੰਦੇ ਆ, ਹੁਣ ਕੁੜੀ ਮਾਰੀ ਆ, ਕੁੜੀ ਸਾਡੀ ਮਾਰਤੀ, ਖਾਣ ਕੱਟਣ ਨੂੰ ਕਿਹਨੂੰ ਬਣ ਗਿਆ? ਸਰਕਾਰਾਂ ਨੂੰ। ਕਿਹਦੇ ਖਾਤੇ 'ਚ ਜਾਊ? ਕੁੜੀ ਵਾਲੇ ਪੈਸੇ ਲਾਉਣਗੇ, ਉਹ ਵੀ ਸਰਕਾਰਾਂ ਦੇ ਖਾਤੇ 'ਚ ਜਾਣੇ, ਮੁੰਡੇ ਵਾਲੇ ਲਾਉਣਗੇ, ਉਹ ਵੀ ਉਹਨਾਂ ਦੇ ਖਾਤੇ 'ਚ ਜਾਣੇ। ਸਾਨੂੰ ਕੀ ਮਿਲਿਆ ਬਈ? ਸਾਡੀ ਧੀ ਜਿਹੜੀ ਜੰਮੀ ਸੀ, ਪਾਲੀ ਸੀ, ਵਿਆਹੀ ਸੀ, ਉਹ ਮਾਰਤੀ। ਆਹ ਅਸੂਲ ਨੇ ਸਾਡੀਆਂ ਸਰਕਾਰਾਂ ਦੇ। ਕੀ ਵੀ ਦਾਜ ਥੋੜ੍ਹਾ ਦੇਤਾ, ਮਾਰ ਦਿਓ। 90 ਤੋਂ ਲੈ ਕੇ 99, 90, 92 ਤੱਕ ਜਿਹੇ ਜਿਹੇ ਦੁਸ਼ਟਾਂ ਨੇ ਕੁੜੀ ਮਾਰੀ ਆ, ਇਹ ਕੁੜੀਆਂ ਦੇ ਕਤਲ ਇਹਨਾਂ ਨੇ ਕਰਾਏ ਨੇ। ਅੱਜ ਸਾਡੀ 33, 34 ਸਾਲ ਦੀ ਉਹਨੂੰ ਕੁੜੀ ਦਿਖਾਓ। ਸਾਡੇ ਮੁੰਡੇ ਕਿਉਂ ਨਹੀਂ ਵਿਆਹੇ ਜਾਂਦੇ? ਕਿਉਂ ਕਹਿੰਦੇ 20-20 ਸਾਲ ਦੇ ਮੁੰਡੇ ਫਿਰਦੇ ਆ, 20 ਕਿੱਲੇ ਵਾਲੇ, 10-10 ਕਿੱਲੇ ਵਾਲੇ ਮੁੰਡੇ ਕੁਆਰੇ ਫਿਰਦੇ ਆ। ਕਿਉਂ ਫਿਰਦੇ ਆ? 99 ਤੋਂ ਲੈ ਕੇ 92, 93 ਤੱਕ ਕੁੜੀਆਂ ਦੇ ਕਤਲ ਕੀਤੇ ਆ। ਕਿਹੜੇ ਦੁਸ਼ਟਾਂ ਨੇ ਕੀਤੇ ਆ? ਜਿਹੜੇ ਦੁਸ਼ਟਾਂ ਨੇ ਆਹ ਕੁੜੀ ਮਾਰੀ ਆ, ਉਹ ਦੁਸ਼ਟ ਪਰਿਵਾਰਾਂ ਨੇ ਕੁੜੀਆਂ ਮਾਰੀਆਂ ਨੇ। ਕਿਉਂ ਨਹੀਂ ਕੁੜੀਆਂ ਹੈਗੀਆਂ? ਕੁੜੀਆਂ ਕਤਲ ਕਰਾ ਦਿੱਤੀਆਂ। ਕੁੜੀ ਆ, ਕਰਾ ਦਿਓ ਕਤਲ। ਚੈੱਕ ਕਰਾ ਲਈ, ਕੁੜੀ ਆ, ਕਰਾ ਦਿਓ ਕਤਲ। ਉਹ ਚਾਰ ਚਾਰ ਕੁੜੀਆਂ, ਚਾਰ ਚਾਰ ਕੁੜੀਆਂ ਕਤਲ ਇੱਕ ਪਰਿਵਾਰ 'ਚ ਹੋਈਆਂ ਨੇ। ਅਸੀਂ ਕਹਿੰਦੇ ਸਾਡੇ ਮੁੰਡੇ ਨਹੀਂ ਵਿਆਹੇ ਜਾਂਦੇ। ਹੁਣ ਜਿਹੜੀਆਂ ਬਚ ਗਈਆਂ ਵਿਚਾਰੀਆਂ, ਆਪਣੇ ਕਰਮਾਂ ਸਾਰੇ ਜਨਮ ਲੈ ਗਈ, ਉਹ ਅੱਜ ਇਹ ਮਾਰਦੇ ਨੇ ਬੁੱਚੜ, ਅੱਜ ਉਹ ਬੁੱਚੜ ਮਾਰਨ ਲੱਗੇ ਪਏ ਆ। ਫਿਰ ਸਾਨੂੰ ਕਿਸੇ ਪਾਸੇ ਧੀਆਂ ਵਾਲਿਆਂ ਨੂੰ ਕੋਈ ਛੋਟ ਨਹੀਂ। ਇਹਦੇ ਗੋਲੀ ਮਾਰਨੀ ਚਾਹੀਦੀ ਸੀ ਬੰਦੇ ਦੇ। ਉਹ 23, 22, 23 ਦਿਨ, ਵੀਰਾਂ ਨੇ ਦੱਸਿਆ ਵੀ 22, 23 ਦਿਨ ਵਿਆਹ ਨੂੰ ਹੋਏ ਨੇ। ਐਡੀ ਛੇਤੀ ਤੈਨੂੰ ਇਹਨੇ ਕੀ ਕਹਿਤਾ ਵਿਚਾਰੀ ਨੇ? ਇਹ ਤਾਂ ਉਹੀ ਕਹੂ ਹੁੰਦੀ ਆ ਯਾਰ। ਕਦੇ ਮੁੰਡੇ ਨੇ ਪਾਪਾ ਜੀ ਕਿਹਾ, ਡੈਡੀ ਜੀ ਕਿਹਾ? ਕਹੂਗਾ ਸਾਡਾ ਬੁੜ੍ਹਾ। ਇਹ ਮੰਮੀ ਡੈਡੀ ਬਿਨਾਂ ਨਹੀਂ ਬੋਲਦੀਆਂ। ਰੋਟੀ ਮੁੰਡੇ ਨੇ ਕਹਾ ਵੀ ਡੈਡੀ ਲਿਆਵਾਂ ਰੋਟੀ? ਮੁੰਡੇ ਸਾਡੇ ਕੀ ਕਹਿਣਗੇ? ਸਾਡਾ ਬੁੜ੍ਹਾ ਇੱਧਰ ਨੂੰ ਗਿਆ ਹੋਊ। ਉਹ ਬੁੜ੍ਹੇ ਬਿਨਾਂ ਨਹੀਂ ਬੋਲਦੇ। ਉਹ ਸਾਡੇ ਇੰਨੇ ਜਿਹੇ ਕੰਨਿਆਂ ਨੂੰ ਮਾਰ ਕੇ ਕਿਤੇ ਜਾਂ ਸੁੱਖ ਪਾਉਣਗੇ। ਇਹਨਾਂ ਨੂੰ ਵੀਰੋ ਕੋਈ ਧਿਰਕ ਨਹੀਂ ਮਿਲਣਾ, ਇਹ ਪਰਿਵਾਰ ਨੂੰ ਧਿਰਕ ਨਹੀਂ ਮਿਲਣਾ। ਜਿੱਥੇ ਕੁੜੀ ਦਾ ਕਤਲ ਹੋਇਆ ਨਾ, ਉਹ ਪਰਿਵਾਰ ਸੁਖੀ ਨਹੀਂ ਵਸੂਗਾ। ਤਜਰਬਾ ਕਰਕੇ ਦੇਖ ਲਓ ਵੀ ਵਸਦਾ ਇਹ ਨਾ ਵਸਦਾ। ਵਸਦਾ ਨਹੀਂ, ਮੇਰੇ ਹਿਸਾਬ ਨਾਲ ਤਾਂ ਵਸਦਾ ਨਹੀਂ। ਕਿਉਂ? ਇੱਕ ਦੂਜੇ ਦੀ ਮਾਰ ਦੇਣੀ ਕਿਤੇ ਛੋਟੀ ਜਿਹੀ ਚੀਜ਼ ਨਹੀਂ। ਵੀਰੋ, ਇਹਨਾਂ ਗੱਲਾਂ ਨਾਲ ਹੀ ਤੁਹਾਡਾ ਇੱਥੇ ਦੁੱਖ ਦੀ ਘੜੀ ਚ ਆਉਣ ਤੇ ਭਾਈ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਮੇਟੀ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਮਾਸਟਰ ਮਹਿੰਦਰ ਸਿੰਘ ਜੀ ਕਮਾਲਪੁਰਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਬੂਟਾ ਸਿੰਘ ਚੱਕਰ ਪੰਜਾਬ ਕਿਸਾਨ ਯੂਨੀਅਨ, ਕੁਲਵੰਤ ਸਿੰਘ ਜ਼ਿਲ੍ਹਾ ਪ੍ਰਧਾਨ ਬਰਨਾਲਾ ਭਦੌੜ, ਬੀਕੇਯੂ ਡਕੌਂਦਾ ਧਨੇਰ ਗਰੁੱਪ, ਤਰਲੋਚਨ ਸਿੰਘ ਜੀ ਝੋਟ ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਦਰਸ਼ਨ ਸਿੰਘ ਮਹਿਤਾ। ਸੋ ਇਹਨਾਂ ਭਰਾਵਾਂ ਨੇ ਇਕੱਠ ਤੋਂ ਪਰੇ ਹੋ ਕੇ ਸਾਈਡ ਤੇ ਜਾ ਕੇ ਤੇ ਗੱਲ ਕਰ ਲੈਣ ਦੇ। ਫਿਰ ਉਹੀ ਮੈਂ ਕਹਿਣ ਲੱਗਿਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਬਾਕੀ ਸਾਰੇ ਭਰਾ ਇੱਧਰ ਆ ਜਾਓ। ਜੋ ਕਮੇਟੀ ਦਾ ਅਨਾਉਂਸ ਕੀਤਾ, ਉਹ ਬਰੋਟੇ ਥੱਲੇ ਡੀਐਸਪੀ ਸਾਹਿਬ ਖੜੇ ਨੇ ਇੱਧਰ ਨਹਿਰ ਦੀ ਪਟੜੀ ਤੇ। ਕਿਰਪਾ ਕਰਕੇ ਕੇਵਲ ਉਹੀ ਆਗੂ ਜਾਣ, ਤੀਜਾ ਕੋਈ ਹੋਰ ਬੰਦਾ ਨਾ ਜਾਵੇ। ਸੋ ਜਾ ਕੇ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਜਾਣੀ ਹੈ ਪ੍ਰਸ਼ਾਸਨ ਨਾਲ। ਦੁਬਾਰਾ ਫੇਰ ਮੈਂ ਕਮੇਟੀ ਦੇ ਨਾਮ ਅਨਾਉਂਸ ਕਰ ਦਿੰਦਾ, ਕੋਈ ਭੁਲੇਖੇ 'ਚ ਨਾ ਰਹੇ। ਸਰਪੰਚ ਜਸਵੀਰ ਸਿੰਘ ਜੀ ਲੱਖਾ, ਪੰਚ ਸਿਕੰਦਰ ਸਿੰਘ ਜੀ ਲੱਖਾ, ਕੁਲਦੀਪ ਸਿੰਘ ਜੰਗੀਆਣਾ, ਬਲਵੀਰ ਸਿੰਘ ਸਾਬਕਾ ਪੰਚ ਬੁਰਜ ਕਲਾਲਾ, ਕਾਕਾ ਸਿੰਘ ਲੱਖਾ, ਬੂਟਾ ਸਿੰਘ ਜੰਗੀਆਣਾ, ਬੱਬੂ ਸਿੰਘ ਲੱਖਾ, ਮਾਸਟਰ ਮਹਿੰਦਰ ਸਿੰਘ ਜੀ ਕਮਾਲਪੁਰਾ, ਬੂਟਾ ਸਿੰਘ ਜੀ ਚੱਕਰ, ਕੁਲਵੰਤ ਸਿੰਘ ਜੀ ਭਦੌੜ, ਤਰਲੋਚਨ ਸਿੰਘ ਝੋਟ, ਦਰਸ਼ਨ ਸਿੰਘ ਮਹਿਤਾ। ਸੋ ਇਹਨਾਂ ਆਗੂਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਕਮੇਟੀ ਦੇ ਰੂਪ 'ਚ ਜਾ ਕੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਵੇ। ਇੱਕ ਬੇਨਤੀ ਹੈ ਕਿ ਜੋ ਬੀਲੇ ਵਾਲਾ ਰੋਡ ਬੰਦ ਕੀਤਾ ਹੋਇਆ, ਟਰਾਲੀ ਲਗਾਈ ਗਈ ਹੈ ਬੀਲੇ ਵਾਲੇ ਰੋਡ ਤੇ, ਭਰਾਵਾਂ ਨੂੰ ਬੇਨਤੀ ਹੈ ਕਿ ਉਹ ਰੋਡ ਵੀ ਖੋਲ੍ਹ ਦਿੱਤਾ ਜਾਵੇ। ਜੋ ਬੀਲੇ ਵਾਲੇ ਰੋਡ ਤੇ ਟਰਾਲੀ ਲਗਾਈ ਗਈ ਆ, ਬੇਨਤੀ ਆ ਹੱਥ ਬੰਨ੍ਹ ਕੇ ਕਿ ਉਹ ਰੋਡ ਵੀ ਖੋਲ੍ਹ ਦਿੱਤਾ ਜਾਵੇ। ਪ੍ਰਸ਼ਾਸਨ ਨਾਲ ਆਪਣੀ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਚੱਲ ਰਹੀ ਆ, ਸੋ ਸਾਥ ਦਿਓ ਕਿਰਪਾ ਕਰਕੇ। ਹੁਣ ਮੈਂ ਬੇਨਤੀ ਕਰਾਂਗਾ ਅਗਲੇ ਬੁਲਾਰੇ।